ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਆ ਚੁਗਾਵਾਂ ਸਾਹਿਬ, ਜੇਕਰ ਅਗਲੀ ਖਬਰ ਦੇ ਵੱਲ ਆਪਾਂ ਵਧੀਏ ਤਾਂ ਵੈਸੇ ਤਾਂ ਦਰਸ਼ਕਾਂ ਦੇ ਨਾਲ ਅਸੀਂ ਜਾਣਕਾਰੀ ਆ ਜਿਹੜੀ ਸਾਂਝੀ ਕਰ ਦਿੱਤੀ ਹੈ, ਪਰ ਫਿਰ ਵੀ ਜਿਹੜੀ ਖਬਰ ਰਾਹਤ ਭਰੀ ਆ ਰਹੀ ਹੈਗੀ ਹੈ, ਸਾਡੇ ਸੀਡੀਐਲ ਡਰਾਈਵਰਾਂ ਦੇ ਲਈ ਸਤਾਰਾਂ ਹਜ਼ਾਰ ਲੈਟਰਾਂ ਕੱਢੀਆਂ ਗਈਆਂ ਸੀਗੀਆਂ ਕੈਲੀਫੋਰਨੀਆ ਦੀ ਡੀਐਮਵੀ ਦੇ ਵੱਲੋਂ, ਤੇ ਹੁਣ ਉਹਨਾਂ ਨੇ ਕਹਿ ਦਿੱਤਾ ਕਿ ਇਹਨੂੰ ਐਕਸਟੈਂਡ ਕਰ ਦਿੱਤਾ ਕਿ ਕੋਈ ਗੱਲ ਨਹੀਂ, ਤੁਸੀਂ ਇੱਕ ਸਾਲ ਹੋਰ ਲੈ ਲਓ ਤੇ ਟਰੱਕ ਆਪਣਾ ਚਲਾਓ। ਤੇ ਜੇਕਰ ਸਾਡੇ ਦਰਸ਼ਕਾਂ ਨਾਲ ਇਹ ਵੀ ਸਾਂਝ ਪਵਾ ਦਿਓ ਕਿ ਡੀਐਮਵੀ ਵਾਲੇ ਕਹਿੰਦੇ ਕੀ ਨੇ, ਕਦੋਂ ਕੁ ਤੱਕ ਜਿਨ੍ਹਾਂ ਦੇ ਰੀਨਿਊ ਹੋਣੇ ਨੇ ਲਾਇਸੈਂਸ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਰੀਨਿਊ ਕਰਨੇ ਸ਼ੁਰੂ ਕਰ ਦੇਣਗੇ ਜੀ?
ਆ ਬਿਲਕੁਲ ਚੰਦ ਸਾਹਿਬ, ਇਸ ਟਾਈਮ ਸੀਡੀਐਲ ਨੂੰ ਲੈ ਕੇ ਰਾਹਤ ਜਿਹੜੀ ਹੈ ਉਹ ਬਣਦੀ ਨਜ਼ਰ ਆ ਰਹੀ ਹੈ। ਇੱਕ ਤਾਂ ਜਿਹੜੀਆਂ ਸਤਾਰਾਂ ਹਜ਼ਾਰ ਉਹ ਐਪਲੀਕੇਸ਼ਨਾਂ ਜਿਹੜੀਆਂ ਰੱਦ ਕੀਤੀਆਂ, ਯਾਨੀ ਕਿ ਸੀਡੀਐਲ ਰੱਦ ਕੀਤੇ ਜਿਨ੍ਹਾਂ ਦੀ ਲੈਟਰਾਂ ਆਈਆਂ ਸੀਗੀਆਂ, ਉਹਦਾ ਮੇਨ ਕਾਰਨ ਤਾਂ ਇਹੋ ਹੀ ਸੀਗਾ ਕਿ ਜਿਨ੍ਹਾਂ ਲੋਕਾਂ ਦੇ ਵਰਕ ਪਰਮਿਟ ਤੇ ਡਰਾਈਵਰ ਲਾਇਸੈਂਸ ਦੀ ਐਕਸਪਾਇਰੀ ਡੇਟ ਮਿਸਮੈਚ ਹੈ। ਸੋ ਇਹ ਜਿਹੜੀ ਪ੍ਰੋਬਲਮ ਸੀਗੀ ਹੈਗੀ ਤਾਂ ਦੇਖੋ ਇਸ ਡਿਪਾਰਟਮੈਂਟ ਦੀ ਸੀਗੀ, ਸਰਕਾਰ ਦੀ ਸੀਗੀ, ਕਿਉਂਕਿ ਇਹਦੇ ਵਿੱਚ ਨਾ ਤਾਂ ਕਿਸੇ ਸੀਡੀਐਲ ਹੋਲਡਰ ਦਾ ਕਸੂਰ ਹੈ, ਉਹ ਤਾਂ ਆਪਣਾ ਵਰਕ ਪਰਮਿਟ ਲੈ ਕੇ ਡੀਐਮਵੀ ਗਿਆ ਤੇ ਉਹਨੂੰ ਲਾਇਸੈਂਸ ਜਿਹੜਾ ਆ, ਜਿਹੜਾ ਕਿਸੇ ਦਾ ਦੋ ਸਾਲ ਦਾ ਵਰਕ ਪਰਮਿਟ ਸੀਗਾ ਪਰ ਲਾਇਸੈਂਸ ਜਿਹੜਾ ਸੀ ਚਾਰ ਸਾਲ ਦਾ ਜਾਂ ਪੰਜ ਸਾਲ ਦਾ ਦਿੱਤਾ, ਇਸ ਕਰਕੇ ਉਹ ਜਿਹੜੀ ਹੈ ਐਕਸਪਾਇਰੀ ਡੇਟ ਜਿਹੜੀ ਹੈ ਮਿਸਮੈਚ ਹੋ ਗਈ ਤੇ ਉਹਦਾ ਜਿਹੜਾ ਸਾਰਾ ਠੀਕਰਾ ਸੀਗਾ ਉਹ ਡਰਾਈਵਰਾਂ ਦੇ ਸਿਰ ਤੇ ਹੀ ਭੰਨ ਦਿੱਤਾ ਗਿਆ, ਜਿਹੜਾ ਬਿਲਕੁਲ ਹੀ ਨਜਾਇਜ਼ ਤੇ ਗਲਤ ਹੈ। ਹੁਣ ਜੇ ਖਬਰ ਇਹ ਆਈ ਆ ਕਿ ਜਿਹੜਾ ਸੀਡੀਐਲ ਨੂੰ ਲੈ ਕੇ ਐਫਐਮਸੀਐਸਏ ਨੇ ਜਿਹੜੀ ਕੋਰਟ ਦੇ ਵਿੱਚ ਆਪਣੀ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਸੀਗਾ ਕਿ ਅਸੀਂ ਜਿਹੜਾ ਇਹ ਸਾਰੇ ਦੇ ਉੱਪਰ ਨਜ਼ਰਸਾਨੀ ਕਰਾਂਗੇ ਤੇ ਇਹਦੇ ਵਿੱਚ ਜੋ ਵੀ ਬਣਦੀ ਹੈਗੀ ਆ ਕਾਰਵਾਈ ਅਸੀਂ ਖੁਦ ਆਪ ਕਰਕੇ ਤੁਹਾਨੂੰ ਇਹਦੀ ਜੱਜਮੈਂਟ ਦਿਆਂਗੇ। ਤੇ ਮੇਰਾ ਖਿਆਲ ਪਿਛਲੇ ਹਫਤੇ ਹੀ ਇਹ ਸਾਰਾ ਕੁਝ ਹੋਇਆ ਸੀਗਾ ਕੋਰਟ ਦੇ ਵਿੱਚ ਪੇਸ਼, ਤੇ ਇਹਨਾਂ ਨੇ ਹੁਣ ਉਹ ਜਿਹੜੀ ਹੈਗੀ ਆ ਆਪਣੀ ਜਿਹੜੀ ਕਾਰਵਾਈ ਆਰੰਭ ਦਿੱਤੀ ਹੈ ਤੇ ਡੀਐਮਵੀ ਨੂੰ I think ਇਹ ਹੁਣ ਜਿਹੜੇ ਇੰਸਟਰਕਸ਼ਨ ਆ ਗਈ ਹੈਗੀ ਆ, ਜਿਹਦੇ ਕਰਕੇ ਜਿਨ੍ਹਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਉਹ ਜਿਨ੍ਹਾਂ ਨੂੰ ਲੈਟਰਾਂ ਆਈਆਂ ਸੀਗੀਆਂ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਉਹਨਾਂ ਨੂੰ ਡੀਐਮਵੀ ਜਾਣ ਦੀ ਵੀ ਲੋੜ ਨਹੀਂ ਹੈਗੀ। ਉਹਨਾਂ ਦੇ ਲਾਇਸੈਂਸ ਆਟੋਮੈਟਿਕਲੀ ਜਿਹੜੇ ਹੈਗੇ ਆ ਉਹ ਇੱਕ ਸਾਲ ਲਈ ਐਕਸਟੈਂਡ ਹੋ ਜਾਣੇ, ਜਦ ਤੱਕ ਇਹ ਜਿਹੜਾ ਲਾਅ ਹੈਗਾ ਆ, ਜਿਹੜਾ ਕਾਨੂੰਨ ਸਤੰਬਰ ਪੱਚੀ ਨੂੰ ਬਣਾਇਆ ਗਿਆ ਸੀਗਾ, ਉਹਦੇ ਤੇ ਜਦ ਤੱਕ ਪੂਰੀ ਜਿਹੜੀ ਕਾਰਵਾਈ ਨਹੀਂ ਹੋ ਜਾਂਦੀ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਇਹ ਹੈਗੀ ਆ ਕਿ ਜਿਨ੍ਹਾਂ ਦੇ ਲਾਇਸੈਂਸ ਐਕਸਪਾਇਰ ਹੋ ਰਹੇ ਆ ਜਾਂ ਹੋ ਗਏ ਆ ਜਾਂ ਰੀਨਿਊ ਹੋਣ ਵਾਲੇ ਆ, ਸੋ ਉਹਨਾਂ ਵਾਸਤੇ ਵੀ ਬੜੀ ਰਾਹਤ ਦੀ ਖਬਰ ਹੈ। ਕਈ ਆਪਣੇ ਜਿਹੜੇ ਟਰੱਕ ਵੀਰ ਹੈਗੇ ਆ ਉਹ ਡੀਐਮਵੀ ਗਏ ਆ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ, ਇਹ ਵੀ ਜਿਹੜਾ ਹੈਗਾ ਤਕਰੀਬਨ ਇਸੇ ਹਫਤੇ ਦੇ ਵਿੱਚ ਵਿੱਚ, ਯਾਨੀ ਕਿ ਅਠਾਰਾਂ ਉੱਨੀ ਤਰੀਕ ਤੋਂ ਜਿਹੜੇ ਹੈਗੇ ਰੀਨਿਊ ਹੋਣੇ ਵੀ ਜਿਹੜੇ ਉਹ ਸ਼ੁਰੂ ਹੋ ਜਾਣੇ ਆ। ਤੇ ਬਾਕੀ ਚੰਦ ਸਾਹਿਬ, ਵਾਕਿਆ ਹੀ ਰਾਹਤ ਵਾਲੀ ਖਬਰ ਹੈਗੀ ਆ, ਸੁੱਖ ਦਾ ਸਾਹ ਆਇਆ, ਕਹਿੰਦੇ ਸਕੂਨ ਆਇਆ।
ਹੂੰ ਇੱਕ ਇੱਕ ਨਾ ਮੇਰਾ ਛੋਟਾ ਜਿਹਾ ਸਵਾਲ ਲੈ ਲਿਓ। ਸਵਾਲ ਤਾਂ ਇੱਕ, ਚਲੋ ਮੈਨੂੰ ਇਹ ਤਾਂ ਰਾਹਤ ਹੈਗੀ ਹੈ, ਮੈਨੂੰ ਵੀ ਰਾਹਤ ਦਵਾਓ। ਮੈਨੂੰ ਖੰਘ ਖੁੰਘ ਬੜੇ ਦਿਨਾਂ ਦੀ ਆਉਣ ਡਈ ਹੈ, ਕੋਈ ਡਾਕਟਰ ਡਾਕਟਰ ਚੰਗਾ ਲੱਭੋ, ਮੈਂ ਵੀ ਰਾਹਤ ਪਾਵਾਂ ਖੰਘ ਤੋਂ। ਚਲੋ ਇਹ ਤਾਂ ਸੀਗੀਆਂ ਹੱਸੀਆਂ ਖੇਡੀਆਂ, ਹੁਣ ਮੇਰਾ ਸਵਾਲ ਸੁਣ ਲਿਓ। ਸਵਾਲ ਮੇਰਾ ਇਹ ਹੈ ਕਿ ਇਹ ਕਿਤੇ ਆਪਣੀ ਖਬਰ ਸੁਣਨ ਤੋਂ ਬਾਅਦ ਸਾਡੇ ਜਿਹੜੇ ਟਰੱਕ ਵਾਲੇ ਵੀਰ ਹੈ, ਜਿਹੜੇ ਘਰਾਂ ਦੇ ਵਿੱਚ ਬੈਠੇ ਹੈ, ਉਹ ਕਹਿਣ ਵੀ ਚਲੋ ਵੀ ਮਿਲ ਗਈ ਰਾਹਤ ਤੇ ਹੁਣ ਆਪਾਂ ਹਿੱਕ ਦਈਏ ਆਪਣੇ ਟਰੇਲੇ, ਆ ਟਰੱਕ ਟਰੇਲੇ ਤੇ ਦੂਜੀਆਂ ਸਟੇਟਾਂ ਦੇ ਵੱਲ ਚੱਲ ਚੱਲ ਪਈਏ ਤੇ ਦੁਬਾਰਾ ਕੰਮ ਕਾਰ ਸ਼ੁਰੂ ਕਰ ਦਈਏ। ਤੇ ਪਰ ਇੱਕ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਵਾ ਦਈਏ ਕਿ ਜਿਹੜਾ ਇਮੀਗ੍ਰੇਸ਼ਨ ਦਾ ਡੰਡਾ ਹੈ ਨਾ, ਜਿਹੜਾ ਆਈਸ ਦਾ ਡੰਡਾ ਹੈ, ਉਹਦੇ ਉੱਤੇ ਹਜੇ ਵੀ ਸਕੰਜਾ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ। ਆਪਾਂ ਆਸ ਤੇ ਦੁਆ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਠੰਡੀਆਂ ਹਵਾਵਾਂ ਦੇ ਬੁੱਲੇ ਇੱਧਰ ਵਾਲੇ ਪਾਸਿਓਂ ਵੀ ਆਉਣਗੇ, ਪਰ ਜੇ ਜਿਸ ਤਰੀਕੇ ਦੇ ਨਾਲ ਆਈਸ ਕਾਰਵਾਈ ਕਰ ਰਹੀ ਹੈਗੀ ਹੈ, ਤੁਸੀਂ ਆਪਣਾ ਬਚਾਅ ਖੁਦ ਨੇ ਕਰਨਾ ਭਾਈ। ਸਾਡੀ ਖਬਰ ਦੇਖ ਕੇ ਇਹ ਨਾ ਕਿਹੋ ਕਿ ਉਹਨਾਂ ਨੇ ਕਹਿਤਾ ਸੀਗਾ ਕਿ ਹੁਣ ਆ ਟਰੱਕ ਤੁਸੀਂ ਚਲਾ ਸਕਦੇ ਆ ਤਾਂ ਅਸੀਂ ਚਲਾਉਣ ਚੱਲ ਗਏ ਤੇ ਫਿਰ ਆਈਸ ਉਈਸ ਵਾਲੇ ਡਿਟੇਨ ਕਰਦੇ ਫਿਰਨ ਤੇ ਸੰਘੀ ਤੁਸੀਂ ਸਾਡੀ ਦਬੱਲੀ ਫਿਰੋ।
ਨਹੀਂ, ਇਹ ਤਾਂ ਚੰਦ ਸਾਹਿਬ ਬਿਲਕੁਲ ਇੱਕ ਆਪਣੇ ਸੁਣਨ ਵਾਲਿਆਂ ਦੇ ਨਾਲ ਅਸੀਂ ਇਹ ਚੀਜ਼ ਸਾਂਝੀ ਕਰ ਦਿੰਦੇ ਹਾਂ ਕਿ ਆਈਸ ਵੱਲੋਂ ਤਕਰੀਬਨ ਸੈਂਕੜੇ ਜਿਹੜੇ ਏਜੰਟ ਹੈ, ਵੱਖ-ਵੱਖ ਜਿਹੜੇ ਹਾਈਵੇ ਹੈਗੇ ਆ, ਫਰੀਵੇ ਹੈਗੇ ਆ, ਚਾਹੇ ਅੱਸੀ ਹੈ, ਚਾਲੀ ਹੈ, ਚਾਹੇ ਉਹ ਸੱਤਰ ਹੈ, ਚਾਹੇ ਪਚੱਤਰ ਹੈ, ਪਚਾਨਵੇਂ ਹੈ, ਨੱਬੇ ਹੈ, ਤੇ ਉਹ ਜਿੰਨੇ ਵੀ ਮੇਨ ਹਾਈਵੇ ਹੈਗੇ ਆ ਐਰੀਜ਼ੋਨਾ ਦੇ ਵਿੱਚੋਂ ਜਦੋਂ ਤੁਸੀਂ ਲੰਘਦੇ ਆ ਜਾਂ ਮੈਕਸੀਕੋ ਚੋਂ ਲੰਘਦੇ ਆ ਜਾਂ ਤੁਸੀਂ ਨਿਊ ਮੈਕਸੀਕੋ ਚੋਂ ਲੰਘਦੇ ਆ, ਕੈਲੀਫੋਰਨੀਆ ਦੇ ਤੁਸੀਂ ਕੰਟਰੀ ਕ੍ਰਾਸ ਕਰਦੇ ਹੈਗੇ ਆ, ਇੱਧਰ ਤੁਸੀਂ ਟੈਕਸਸ ਵਿੱਚ ਜਾਂਦੇ ਆ ਜਾਂ ਇੰਡੀਆਨਾ ਵਿੱਚ ਜਾਂਦੇ ਆ, ਮਿਸ਼ੀਗਨ ਜਾਂਦੇ ਆ, ਜਾਂ ਤੁਸੀਂ ਜਿਹੜੇ ਓਹਾਇਓ ਵਗੈਰਾ ਲਾਗਿਓ ਲੰਘਦੇ ਆ, ਜਾਂ ਤੁਸੀਂ ਕਹਿ ਲਓ ਕਿ ਈਸਟ ਵੱਲ ਨੂੰ ਵੀ ਚੱਲਦੇ ਆ, ਸੋ ਇਹਨਾਂ ਸਾਰਿਆਂ ਥਾਵਾਂ ਤੇ ਇੱਕ ਚੀਜ਼ ਦਾ ਜ਼ਰੂਰ ਜ਼ਰੂਰ ਖਿਆਲ ਰੱਖਿਓ ਕਿ ਇਸ ਟਾਈਮ ਆਈਸ ਵੱਲੋਂ ਬਹੁਤ ਵੱਡੇ ਪੱਧਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਜਿਹੜੇ ਜਿਹੜੇ ਨਾਨ ਡੋਮਿਸਾਈਲ ਲੋਕ ਹੈਗੇ ਆ। ਸੋ ਕਈ ਵਾਰੀ ਆਪਾਂ ਜ਼ਰੂਰ ਹੈ ਵੀ ਕੋਈ ਖਿਆਲ ਨਹੀਂ ਰੱਖਦੇ ਆਪਾਂ। ਹੁਣ ਜਿਹੜੇ ਮੈਂ ਇੱਕ ਦੋ ਕੇਸ ਹੋਰ ਸੁਣੇ ਆ ਝੰਡ ਸਾਹਿਬ ਕਿ ਆਪਣੇ ਲੋਕ ਜਿਹੜੇ ਆ ਸਕੇਲ ਸਕਿਪ ਕਰਨ ਤੋਂ ਬਾਜ਼ ਨਹੀਂ ਆਉਂਦੇ, ਤੇ ਉਹਦੇ ਵਿੱਚ ਹੋਇਆ ਕੀ ਕਿ ਬੰਦੇ ਨੇ ਸਕੇਲ ਸਕਿਪ ਕੀਤੀ ਹੈ, ਉਹ ਆਪ ਤਾਂ ਉਹਦਾ ਕੇਸ ਪਾਸ ਹੋਇਆ ਸੀਗਾ, ਠੀਕ ਹੈ, ਪਰ ਉਹਦੇ ਨਾਲ ਜਿਹੜਾ ਕੋ ਡਰਾਈਵਰ ਸੀ ਨਾ, ਉਹ ਉਹਦਾ ਕੇਸ ਹਜੇ ਪੈਂਡਿੰਗ ਸੀਗਾ, ਤੇ ਜਦੋਂ ਉਹਨੇ ਸਕੇਲ ਸਕਿਪ ਕੀਤੀ ਤਾਂ ਉਹਨੂੰ ਤਾਂ ਚਲੋ ਅੱਗੇ ਆਣ ਕੇ ਪੁਲਿਸ ਵਾਲੇ ਨੇ ਟਿਕਟ ਦੇ ਦਿੱਤੀ, ਪਰ ਜਿਹੜਾ ਨਾਲ ਦਾ ਬੰਦਾ ਸੀਗਾ ਉਹ ਆਈਸ ਵਾਲਿਆਂ ਨੇ ਚੱਕ ਲਿਆ ਕਿਉਂਕਿ ਉਹ ਉਹਦਾ ਕੇਸ ਹਜੇ ਪੈਂਡਿੰਗ ਸੀਗਾ।
ਜੀ ਹੂੰ ਜੀ।
ਸੋ ਇਸ ਕਰਕੇ ਆਹ ਜਿਹੜੀਆਂ ਚੀਜ਼ਾਂ ਆ ਇਹਨਾਂ ਨੂੰ ਅਵੋਇਡ ਕਰੋ। ਜੇ ਤੁਸੀਂ ਸਕੇਲ ਤੋਂ ਨਹੀਂ ਲੰਘਣਾ ਚਾਹੁੰਦੇ ਤੇ ਬਾਈ ਜੀ ਜਾਂ ਥੋੜ੍ਹਾ ਜਿਹਾ ਪਿੱਛੇ ਵੇਟ ਕਰ ਲਓ, ਏਦਾਂ ਆਪਾਂ ਸਕਿਪ ਨਾ ਕਰੋ, ਤੁਸੀਂ ਗਲਤੀ ਨਾ ਕਰੋ। ਕਈ ਵਾਰੀ ਤੁਹਾਨੂੰ ਕੋਈ ਵੀ ਕੁਝ ਕਹਿਣਾ ਨਹੀਂ ਚਾਹੁੰਦਾ ਹੁੰਦਾ, ਪਰ ਤੁਸੀਂ ਆਪ ਹੀ ਕਹਿੰਦੇ ਮੁਸੀਬਤ ਸਹੇੜ ਕੇ ਬਹਿ ਜਾਂਦੇ ਆ। ਤੁਸੀਂ ਪਿੱਛੇ ਜੇ ਵੀ ਦੇਖਿਆ ਹੋਣਾ ਆ ਇਧਰ ਇੰਡੀਆਨਾ ਵਾਲੇ ਪਾਸੇ ਵੀ ਵੀ ਜਦੋਂ ਉਹ ਸਕੇਲ ਲੋਕੀ ਸਕਿਪ ਕਰਨ ਲੱਗ ਗਏ ਤਾਂ ਉਹ ਫਿਰ ਜਿਹੜੇ ਲਿੰਕ ਰੋਡ ਸੀਗੇ ਜਿੱਥੋਂ ਟਰੱਕਾਂ ਵਾਲੇ ਲੰਘਦੇ ਸੀਗੇ, ਉਹਨਾਂ ਨੇ ਆਈਸ ਵਾਲਿਆਂ ਨੇ ਤੇ ਪੁਲਿਸ ਵਾਲਿਆਂ ਨੇ ਉੱਥੇ ਜਾ ਨਾਕੇ ਲਾਏ, ਤੇ ਉੱਥੋਂ ਕਾਫੀ ਆਪਣੇ ਮੁੰਡੇ ਜਿਹੜੇ ਓਕਲਾਹੋਮਾ ਤੋਂ ਤੇ ਇਧਰੋਂ ਟੈਕਸਸ ਤੋਂ ਤੇ ਇੰਡੀਆਨਾ ਤੋਂ ਇਧਰੋਂ ਚੱਕੇ ਸੀਗੇ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ। ਹਾਂ, ਹਾਲ ਦੀ ਘੜੀ ਇਹ ਰਾਹਤ ਭਰੀ ਖਬਰ ਜ਼ਰੂਰ ਹੈਗੀ ਆ ਕਿ ਜਿਹੜੇ ਸੀਡੀਐਲ ਰਿਵੋਕ ਕੀਤੇ ਸੀਗੇ, ਜਿਨ੍ਹਾਂ ਨੂੰ ਅਹ ਕਹਿ ਲਓ ਕਿ ਲੈਟਰਾਂ ਆਈਆਂ ਸੀਗੀਆਂ, ਇੱਕ ਉਹ ਇੱਕ ਵਿਚਾਰੇ ਜਿਹੜੇ ਘਰਾਂ 'ਚ ਬੈਠੇ ਸੀਗੇ, ਵਰਕ ਪਰਮਿਟ ਪੰਜ ਸਾਲ ਦਾ ਆ ਗਿਆ ਪਰ ਉਹਨਾਂ ਦਾ ਲਾਇਸੈਂਸ ਐਕਸਪਾਇਰ ਹੋ ਗਿਆ ਸੀ ਜਾਂ ਹੋ ਰਿਹਾ ਐਸੇ ਮਹੀਨੇ ਜਾਂ ਅਗਲੇ ਮਹੀਨੇ, ਪਰ ਉਹ ਸੋਚੀ ਬੈਠੇ ਸੀਗੇ ਕਿ ਪਤਾ ਨਹੀਂ ਹੁਣ ਲਾਇਸੈਂਸ ਗਾਂਹ ਰੀਨਿਊ ਹੋਣਾ ਜਾਂ ਨਹੀਂ ਹੋਣਾ। ਸੋ ਉਹ ਵੀ ਹੁਣ ਰੀਨਿਊ ਹੋਣੇ ਸ਼ੁਰੂ ਹੋ ਜਾਣਗੇ। ਪਰ ਨਾਲ ਦੀ ਨਾਲ ਇਹ ਗੱਲ ਜ਼ਰੂਰ ਦੱਸ ਦਈਏ ਕਿ ਹਜੇ ਜਿਹੜੇ ਨਵੇਂ ਲਾਇਸੈਂਸ ਹੈ ਨਾਨ ਡੋਮਿਸਾਈਲ ਵਾਲੇ, ਉਹ ਨਹੀਂ ਹਜੇ ਬਣਨ ਵਾਸਤੇ ਕੋਈ ਵੀ ਸ਼ੁਰੂ ਹੋਏ। ਉਹਦਾ ਹਜੇ ਕੋਈ ਫਾਈਨਲ ਨਹੀਂ ਹੈਗਾ ਕਿ ਉਹਨਾਂ ਨੇ ਬਣਾਉਣੇ ਸ਼ੁਰੂ ਕਰਨੇ ਆ ਜਾਂ ਨਹੀਂ ਕਰਨੇ, ਉਹ ਹਜੇ ਨੈਕਸਟ ਚੈਪਟਰ ਦੇ ਵਿੱਚ ਪਤਾ ਲੱਗੂਗਾ ਜਾ ਕੇ।
ਹੂੰ ਬਿਲਕੁਲ ਜੀ, ਔਰ ਆਸ ਤੇ ਦੁਆ ਤੇ ਉਮੀਦ ਕਰਦੇ ਹਾਂ ਕਿ ਸਾਰੇ ਪਾਸਿਓਂ ਠੰਡੀ ਹਵਾ ਦੇ ਬੁੱਲੇ ਆਉਣਗੇ। ਸਾਡੇ ਜਿੰਨੇ ਵੀ ਵੀਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਆਏ ਨੇ ਮਿਹਨਤ ਮੁਸ਼ੱਕਤ ਕਰਨ ਦੇ ਲਈ, ਕਮਾਈਆਂ ਕਰਨ ਦੇ ਲਈ, ਉਹ ਘੁੱਗ ਵਸਣਗੇ। ਔਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਚੱਲਦਾ ਸੀ ਨਾ ਕਿ ਕੋਈ ਪਰਵਾਹ ਨਹੀਂ ਭਾਈ ਜੀ, ਮਿਹਨਤ ਕਰਦੇ ਹਾਂ, ਦੱਬ ਕੇ ਮਿਹਨਤ ਕਰੀਏ, ਦੱਬ ਕੇ ਡਾਲਰ ਕਮਾਈਏ, ਤਾਂ ਉਸੇ ਤਰੀਕੇ ਨਾਲ ਬਾਈ ਜੀ ਤੁਸੀਂ ਡਾਲਰ ਕਮਾਉਣੇ ਸ਼ੁਰੂ ਕਰੋ। ਇਹਦੀ ਅਸੀਂ ਅਰਦਾਸ ਤੇ ਦੁਆ ਜ਼ਰੂਰ ਕਰਦੇ ਹਾਂ। ਬਾਕੀ ਤੁਸੀਂ ਚੁਗਾਵਾਂ ਸਾਹਿਬ ਡਾਕਟਰ ਡਾਕਟਰ ਮੇਰੇ ਲਈ ਲੱਭ ਕੇ ਰੱਖਿਓ, ਖੰਘ ਖੁੰਘ ਤੋਂ ਅਸੀਂ ਵੀ ਨਿਜਾਤ ਪਵਾਈਏ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਐ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਜੀ, ਸ਼ੁਕਰੀਆ ਤੁਹਾਡਾ।
ਠੀਕ ਹੈ ਜੀ, ਧੰਨਵਾਦ।